ਇਹ ਸੈਂਟਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਆਪ ਛੇੜੇ ਨੇ। ਹਰਿਆਣਾ ਸਰਕਾਰ ਨੇ ਕਹਿਤਾ ਵੀ ਪੰਜ ਫੁੱਟ ਰਸਤਾ ਖੋਲ੍ਹ ਦਿਆਂ, ਖੋਲ੍ਹ ਵੀ ਦਿੱਤਾ ਸੀਗਾ। ਤੇ ਸੈਂਟਰ ਦੇ ਵਜ਼ੀਰਾਂ ਨੇ ਬਿਆਨ ਦਿੱਤੇ ਵੀ ਤੁਸੀਂ ਇਕੱਲੇ ਆ ਜਾਓ, ਟਰੈਕਟਰ ਲੈ ਕੇ ਨਾ ਆਓ, ਆ ਜਾਓ। ਤਾਂ ਇਹਨਾਂ ਨੇ ਐਲਾਨ ਕਰਤਾ ਵੀ ਇੱਕ ਸੌ ਇੱਕ ਬੰਦਾ ਜਾਊਗਾ। ਤਾਂ ਸਰਕਾਰ ਨੇ ਇੱਕ ਗੱਲ ਦਾ ਥੁੱਕ ਕੇ ਚੱਟਿਆ ਗਿਆ, ਮਤਲਬ ਜੇ ਕਹੀਏ ਦੋਨਾਂ ਸਰਕਾਰਾਂ ਨੇ। ਤਾਂ ਮੋਦੀ ਨੇ ਉੱਨੀ ਤਰੀਕ ਨੂੰ ਐਲਾਨ ਕਰਤਾ ਵੀ ਮੈਂ ਤਾਂ ਮਤਲਬ ਸਾਨੂੰ ਇਹ ਵਾਪਸ ਲੈ ਲਏ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮਾਫੀ ਵੀ ਮੰਗ ਲਈ। ਤਾਂ ਫਿਰ ਉੱਠਦਿਆਂ ਅਸੀਂ ਗਿਆਰਾਂ ਤਰੀਕ ਨੂੰ, ਸਾਨੂੰ ਵੀਹ ਦਿਨ ਲੱਗੇ। ਤਾਂ ਡੱਲੇਵਾਲ ਸਾਹਿਬ ਕਹਿੰਦਾ ਵੀ ਉੱਥੇ ਵੀ ਕਹਿੰਦਾ ਕਹਿੰਦਾ ਮੈਂ ਨਹੀਂ ਜਾਂਦਾ, ਮੈਂ ਤਾਂ ਬੈਠੂੰਗਾ। ਅਖੀਰ ਤੇ ਆਖਿਆ ਕਿ ਵੀ ਚੰਗਾ ਤੂੰ ਬੈਠਾ ਰਹਿ, ਅਸੀਂ ਚੱਲੇ ਹਾਂ। ਅਸੀਂ ਉੱਥੋਂ ਵਾਪਸ ਆ ਗਏ। ਇੱਥੇ ਆਉਂਦਿਆਂ ਨੇ ਆਪ ਫੈਸਲਾ ਇਹ ਕਰ ਰਹੇ ਵੀ ਦਰਬਾਰ ਸਾਹਿਬ ਜਾਵਾਂਗੇ, ਕਿਹਾ ਵੀ ਸਾਰੇ ਇਕੱਠੇ ਚੱਲਾਂਗੇ। ਡੱਲੇਵਾਲ ਕਹਿੰਦਾ ਮੈਂ ਨਹੀਂ ਤੁਹਾਡੇ ਨਾਲ ਜਾਂਦਾ। ਫਿਰ ਇਹਨੇ ਆਪਦਾ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ। ਹੁਣ ਲੱਖੇ ਨੇ ਕਿਹੜਾ ਇਲੈਕਸ਼ਨ ਨਹੀਂ ਲੜੀ, ਲੱਖਾ ਉਹਦੀ ਸਟੇਜ ਤੇ ਬੋਲ ਸਕਦਾ ਕੋਲ ਜਾ ਕਹਿੰਦਾ ਵੀ ਇਹਨਾਂ ਨੂੰ ਤਾਂ ਮੈਂ ਵੜਨ ਨਹੀਂ ਦੇਣਾ। ਮੈਂ ਕਹਿੰਦਾ ਮੋਰਚੇ 'ਚ ਫੁੱਟ ਪਾਉਣਾ ਜ਼ਿੰਮੇਵਾਰੀ ਡੱਲੇਵਾਲ ਦੀ ਆ, ਜਿਹੜੀ ਫੁੱਟ ਪਾਈ ਆ, ਅਸੀਂ ਕੋਈ ਫੁੱਟ ਨਹੀਂ ਪਾਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਕਿਸਾਨ ਅੰਦੋਲਨ ਦੋ ਦੇ ਤਹਿਤ ਕਿਸਾਨ ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਰ ਕਿਸਾਨ ਜਿਹੜਾ ਹਰਿਆਣਾ ਪੁਲਿਸ ਵੱਲੋਂ ਸਰਹੱਦਾਂ ਦੇ ਉੱਤੇ ਰੋਕੇ ਹੋਏ ਨੇ। ਕਿਸਾਨ ਪਿਛਲੇ ਇੱਕ ਸਾਲ ਤੋਂ ਜਿਹੜਾ ਕਰੀਬ ਹਰਿਆਣੇ ਦੀਆਂ ਸਰਹੱਦਾਂ ਦੇ ਉੱਤੇ ਦਿੱਲੀ ਜਾਣ ਦੇ ਲਈ ਬਜ਼ਿੱਦ ਨੇ, ਪਰ ਹਰਿਆਣਾ ਪੁਲਿਸ ਕਿਸਾਨਾਂ ਨੂੰ ਅੱਗੇ ਵਧਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੱਥ ਹੱਥਕੰਡੇ ਅਪਣਾ ਰਹੀ ਆ। ਉੱਥੇ ਹੀ ਜਿੱਥੇ ਇੱਕ ਪਾਸੇ ਫਿਰ ਤੋਂ ਕਿਸਾਨਾਂ ਵੱਲੋਂ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ ਸੀ, ਉੱਥੇ ਹੀ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਗਿਆ ਹੈਗਾ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਇੱਕੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈਗਾ। ਇਸ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਤੇ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ Ruldu ਸਿੰਘ ਮਾਨ ਸਾਹਿਬ ਮੌਜੂਦ ਨੇ। ਉਹਨਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਚਰਚਾ ਕਰਦੇ ਹਾਂ। ਪ੍ਰਧਾਨ ਜੀ, ਦਿੱਲੀ ਜਾਣ ਦੇ ਲਈ ਕਿਸਾਨ ਪਿਛਲੇ ਇੱਕ ਸਾਲ ਤੋਂ ਹਰਿਆਣਾ ਸਰਹੱਦਾਂ ਦੇ ਉੱਤੇ ਡਟੇ ਹੋਏ ਨੇ, ਪਰ ਹਰਿਆਣਾ ਸਰਕਾਰ ਸਾਨੂੰ ਅੱਗੇ ਵਧਣ ਨਹੀਂ ਦੇ ਰਹੀ, ਕੀ ਕਹੋਗੇ?
ਮੇਰਾ ਖਿਆਲ ਹੈ ਵੀ ਜਦੋਂ ਗਏ ਸੀ ਉਹ ਮਤਲਬ ਪਹਿਲੇ ਦਿਨ ਵੱ- ਵੱਡੀਆਂ ਦੋ ਤਿੰਨ ਝੜਪਾਂ ਹੋਈਆਂ ਤੇ ਸਾਡਾ ਇੱਕ ਨੌਜਵਾਨ ਵੀ ਸ਼ਹੀਦ ਹੋ ਗਿਆ ਸੀਗਾ। ਉਦੋਂ ਬਾਅਦ ਇਹ ਆਰਾਮਦਾਰੀ ਨਾਲ ਬੈਠੇ ਸੀਗੇ, ਮਤਲਬ ਉਹ ਹੋਰ ਪ੍ਰੋਗਰਾਮ ਕਰ ਲੈਂਦੇ ਸੀ ਜਾਂ ਟਰੈਕਟਰ ਮਾਰਚ ਕਰ ਲੈਂਦੇ ਸੀ, ਪਰ ਉੱਥੇ ਕੋਈ ਇਹਨਾਂ ਨੇ ਛੇੜਖਾਨੀ ਸਾਰੀ ਬੰਦ ਕਰੀ ਹੋਈ ਸੀ। ਇਹ ਸੈਂਟਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਆਪ ਛੇੜੇ ਨੇ। ਹਰਿਆਣਾ ਸਰਕਾਰ ਨੇ ਕਹਿਤਾ ਵੀ ਪੰਜ ਫੁੱਟ ਰਸਤਾ ਖੋਲ੍ਹ ਦਿਆਂ, ਖੋਲ੍ਹ ਵੀ ਦਿੱਤਾ ਸੀਗਾ। ਤੇ ਸੈਂਟਰ ਦੇ ਵਜ਼ੀਰਾਂ ਨੇ ਬਿਆਨ ਦਿੱਤੇ ਵੀ ਤੁਸੀਂ ਇਕੱਲੇ ਆ ਜਾਓ, ਟਰੈਕਟਰ ਲੈ ਕੇ ਨਾ ਆਓ, ਆ ਜਾਓ। ਤਾਂ ਇਹਨਾਂ ਨੇ ਐਲਾਨ ਕਰਤਾ ਵੀ ਇੱਕ ਸੌ ਇੱਕ ਬੰਦਾ ਜਾਊਗਾ। ਤਾਂ ਸਰਕਾਰ ਨੇ ਇੱਕ ਗੱਲ ਦਾ ਥੁੱਕ ਕੇ ਚੱਟਿਆ ਗਿਆ, ਮਤਲਬ ਜੇ ਕਹੀਏ ਦੋਨਾਂ ਸਰਕਾਰਾਂ ਨੇ, ਉਹ ਮੁੜ ਕੇ ਜਾਣ ਨਹੀਂ ਦਿੱਤੇ। ਉਹ ਮਤਲਬ ਜਾਂਦੇ ਨੇ, ਉਹ ਅੱਥਰੂ ਗੈਸ ਮਾਰਦੇ ਨੇ, ਪਾਣੀ ਛਿੜਕਦੇ ਨੇ, ਗੋਲੇ ਮਾਰਦੇ ਨੇਗੇ। ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਜਾਂ ਕਿਸਾਨਾਂ ਨੂੰ ਕਹਿੰਦੇ ਨਾ ਤੇ ਜਾਂ ਹੁਣ ਉਹਨਾਂ ਨੂੰ ਉੱਥੇ ਜਾਣ ਦੇਣ, ਦਿੱਲੀ ਜਾਣਾ ਚਾਹੀਦਾ। ਸੌ ਕਿਸਾਨ ਜਾ ਕੇ ਕਿੰਨਾ ਕੁ ਦਿੱਲੀ ਦਾ ਕੁਛ ਵਿਗਾੜ ਦੂਗਾ, ਕੁਛ ਨਹੀਂ ਵਿਗੜਦਾ, ਜਾਣਾ ਚਾਹੀਦਾ ਹੈਗਾ।
ਆਪਾਂ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਿਹੜਾ ਸ਼ੁਰੂ ਕੀਤਾ ਹੋਇਆ, ਦੂਸ- ਅਹ ਜਿਹੜਾ ਖਨੌਰੀ ਬਾਰਡਰ ਦੀ ਗੱਲ ਕਰੀਏ ਆਪਾਂ, ਇੱਕੀ ਦਿਨਾਂ ਤੋਂ ਜਿਹੜਾ ਭੁੱਖ ਹੜਤਾਲ ਤੇ ਨੇ, ਮਰਨ ਵਰਤ ਨੇ, ਇਸ ਨੂੰ ਕਿਵੇਂ ਦੇਖ ਰਹੇ ਹੋਗੇ?
ਇਹਦਾ ਇਹ ਸੀਗਾ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਆਪਣਾ ਅੰਦੋਲਨ ਚੱਲਿਆ ਸੀਗਾ, ਪਹਿਲਾਂ ਇੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਇਕੱਠੀਆਂ ਹੋ ਕੇ ਫਿਰ ਮੁੱਦੇ ਵਿਚਾਰੇ ਗਏ, ਪੰਜਾਹ ਸੱਠ ਮੀਟਿੰਗਾਂ ਹੋਈਆਂ, ਚਾਰ ਮਹੀਨੇ ਅੰਦੋਲਨ ਪੰਜਾਬ ਚੱਲਿਆ, ਉਹਦੇ ਨਾਲ ਰਾਜਸਥਾਨ ਚੱਲ ਪਿਆ, ਯੂਪੀ ਚੱਲ ਪਈ, ਹਰਿਆਣਾ ਚੱਲ ਪਿਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਵਾਲੇ ਇੱਕ ਅੰਦੋਲਨ ਲੜਦੇ ਨੇ। ਫਿਰ ਆਪਾਂ ਮਤਲਬ ਤਿਆਰੀ ਕਰੀ, ਉੱਧਰ ਨੂੰ ਚੱਲ ਪਏ, ਤਾਂ ਉੱਥੇ ਇੱਕ ਸਾਲ ਤੇਰ੍ਹਾਂ ਦਿਨ ਬੈਠੇ। ਤਾਂ ਮੋਦੀ ਨੇ ਉੱਨੀ ਤਰੀਕ ਨੂੰ ਐਲਾਨ ਕਰਤਾ ਵੀ ਮੈਂ ਤਾਂ ਮਤਲਬ ਸਾਨੂੰ ਇਹ ਵਾਪਸ ਲੈ ਲਏ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮਾਫੀ ਵੀ ਮੰਗ ਲਈ। ਤਾਂ ਫਿਰ ਉੱਠਦਿਆਂ ਅਸੀਂ ਗਿਆਰਾਂ ਤਰੀਕ ਨੂੰ, ਸਾਨੂੰ ਵੀਹ ਦਿਨ ਲੱਗੇ। ਤਾਂ ਡੱਲੇਵਾਲ ਸਾਹਿਬ ਕਹਿੰਦਾ, ਮੈਂ ਉੱਥੇ ਵੀ ਕਹਿੰਦਾ ਕਹਿੰਦਾ ਮੈਂ ਨਹੀਂ ਜਾਂਦਾ, ਮੈਂ ਤਾਂ ਬੈਠੂੰਗਾ। ਅਖੀਰ 'ਤੇ ਆਖਿਆ ਕਿ ਵੀ ਚੰਗਾ ਤੂੰ ਬੈਠਾ ਰਹਿ, ਅਸੀਂ ਚੱਲੇ ਹਾਂ। ਅਸੀਂ ਉੱਥੋਂ ਵਾਪਸ ਆ ਗਏ। ਇੱਥੇ ਆਉਂਦਿਆਂ ਨੇ ਆਪ ਫੈਸਲਾ ਇਹ ਕਰ ਰਹੇ ਵੀ ਦਰਬਾਰ ਸਾਹਿਬ ਜਾਵਾਂਗੇ, ਕਿਹਾ ਵੀ ਸਾਰੇ ਇਕੱਠੇ ਚੱਲਾਂਗੇ। ਡੱਲੇਵਾਲ ਕਹਿੰਦਾ ਮੈਂ ਨਹੀਂ ਤੁਹਾਡੇ ਨਾਲ ਜਾਂਦਾ, ਇਕੱਲਾ ਗਿਆ ਉਹ, ਮਤਲਬ ਇਕੱਲਾ ਗਿਆ। ਚਲੋ ਅਸੀਂ ਇਲੈਕਸ਼ਨ ਲੜ ਲਈ, ਸਾਨੂੰ ਮੋਰਚੇ ਨੇ ਚਾਰ ਮਹੀਨਿਆਂ ਲਈ ਮੋਰਚੇ 'ਚੋਂ ਬਾਹਰ ਕਰਤਾ। ਸਾਢੇ ਚਾਰ ਮਹੀਨੇ ਪੂਰੇ ਹੋ ਗਏ, ਅਸੀਂ ਸਾਰੇ ਇਕੱਠੇ ਹੋ ਕੇ ਗਏ ਵੀ ਮਹਾਰਾਜ ਸਾਡੀ ਸਜ਼ਾ ਪੂਰੀ ਹੋ ਗਈ, ਸਾਨੂੰ ਵਿੱਚ ਰਲਾ ਲਓ। ਇੱਕ ਮੀਟਿੰਗ ਦਾ ਕਹਿੰਦੇ ਚਲ ਅਗਲੀ ਮੀਟਿੰਗ 'ਤੇ ਆਓ। ਯੂਪੀ ਦੇ ਵਿੱਚ ਮੀਟਿੰਗ ਹੋਈ, ਟਕੈਨ ਦੀ ਪ੍ਰਧਾਨਗੀ ਥੱਲੇ, ਅਸੀਂ ਉੱਥੇ ਚਲੇ ਗਏ। ਮਤਲਬ ਡੱਲੇਵਾਲ ਕਹਿੰਦਾ ਮੈਂ ਨਹੀਂ ਬੈਠਣਾ, ਮਤਲਬ ਮੈਂ ਤਾਂ ਇਹਦੇ ਨਾਲ ਬੈਠਣੇ ਨੇ, ਰਾਜਨੀਤਿਕ ਲੋਕ ਨੇ, ਫਲਾਨੇ ਨੇ ਜੀ, ਧਮਕੇ ਨੇ। ਹੁਣ ਜੇ ਡੱਲੇਵਾਲ ਸਾਨੂੰ ਰਾਜਨੀਤਿਕ ਕਹਿੰਦਾ, ਜਿਹੜੀਆਂ ਜਿੰਨੀਆਂ ਵੀ ਕਿਸਾਨ ਸਭਾਵਾਂ ਨੇ ਸਾਰੀਆਂ ਰਾਜਨੀਤਿਕ ਨੇ, ਸਾਲ ਉਹਦੇ ਨਾਲ ਅੰਦੋਲਨ ਕਿਵੇਂ ਲੜ ਲਿਆ? ਫਿਰ ਇਹਨੇ ਆਪਦਾ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ। ਹੁਣ ਲੱਖੇ ਨੇ ਕਿਹੜਾ ਇਲੈਕਸ਼ਨ ਨਹੀਂ ਲੜੀ? ਲੱਖਾ ਉਹਦੀ ਸਟੇਜ 'ਤੇ ਬੋਲ ਸਕਦਾ ਕੋਈ ਜਾ ਕਹਿੰਦਾ ਵੀ ਇਹਨਾਂ ਨੂੰ ਤਾਂ ਮੈਂ ਵੰਡ ਨਹੀਂ ਦੇਣਾ। ਮੈਂ ਕਹਿੰਦਾ ਮੋਰਚੇ 'ਚ ਫੁੱਟਾਂ ਪਾਉਣਾ ਜ਼ਿੰਮੇਵਾਰੀ ਡੱਲੇਵਾਲ ਦੀ ਆ, ਜਿਹੜੀ ਫੁੱਟ ਪਾਈ ਆ, ਅਸੀਂ ਕੋਈ ਫੁੱਟ ਨਹੀਂ ਪਾਈ। ਅਸੀਂ ਤਾਂ ਕਹਿੰਦੇ ਸੀ ਏਕਤਾ ਹੋਵੇ, ਫਿਰ ਦੁਬਾਰੇ ਅੰਦੋਲਨ ਲੜੀਏ। ਇਹੀ ਗੱਲ ਕਰ ਬੇਨਤੀ ਕਰਦਾ ਡੱਲੇ ਹੁਣ ਵੀ ਆਪਦੀ ਜਾਨ ਨਾ ਦੇਵੇ। ਮੇਰਾ ਖਿਆਲ ਹੈ ਸਰਕਾਰ ਢੀਠ ਹੈ, ਮੰਨਣਾ ਨਹੀਂ, ਲੋਕਾਂ ਦਾ ਨੁਕਸਾਨ ਹੋਊ, ਸਾਡਾ ਐਡਾ ਵੱਡਾ ਲੀਡਰ ਚਲਿਆ ਜਾਊਗਾ। ਲੀਡਰ ਛੇਤੀ ਛੇਤੀ ਨਹੀਂ ਬਣਦਾ, ਲੀਡਰ ਬਣਨ 'ਤੇ ਬਹੁਤ ਸਮਾਂ ਲੱਗਦਾ ਹੈਗਾ। ਮੈਂ ਦੁਬਾਰੇ ਫੇਰ ਤੁਹਾਡੇ ਰਾਹੀਂ ਕਹਿੰਦਾ, ਮਰਨ ਵਰਤ ਵਾਪਸ ਲਵੇ, ਬ- ਲੜਨਾ ਉੱਥੇ ਲੜੇ, ਨਹੀਂ ਆਵੇ ਪੰਜਾਬ 'ਚ ਦੁਬਾਰੇ ਮੀਟਿੰਗ ਸੱਦੇ, ਅਸੀਂ ਸਾਰੇ ਇਕੱਠੇ ਹੋਵਾਂਗੇ। ਫਿਰ ਇਕੱਠੇ ਹੋ ਕੇ ਕਹਾਂਗੇ ਕਿਹੜੀ ਸਰਕਾਰ ਢਾਉਣੀ ਹੈ, ਕੀ ਸਟੇਟ ਸਰਕਾਰ ਢਾਉਣੀ ਹੈ ਕਿ ਸੈਂਟਰ ਸਰਕਾਰ ਢਾਉਣੀ ਹੈ, ਫਿਰ ਢਾਵਾਂਗੇ।
ਤੁਸੀਂ ਡੱਲੇਵਾਲ ਦੀ ਗੱਲ ਕੀਤੀ ਵੀ ਡੱਲੇਵਾਲ ਨੇ ਜਿਹੜਾ ਮੋਰਚਾ ਦੁਫਾੜ ਕੀਤਾ, ਡੱਲੇਵਾਲ ਨੇ ਮੋਰਚਾ ਦੁਫਾੜ ਕਿਵੇਂ ਕਰਤਾ?
ਜਦੋਂ ਦਰਬਾਰ ਸਾਹਿਬ ਇਕੱਲਾ ਗਿਆ, ਜਦੋਂ ਅਸੀਂ ਮੋਰਚੇ ਗਏ, ਮੈਂ ਇਹਨਾਂ ਨਾਲ ਬਹਿੰਦਾ ਨਹੀਂ, ਅਤੇ ਹੋਰ ਕੀ ਸਬੂਤ ਇੱਦੂ ਇਹਦਾ ਅਤੇ ਅੱਡ ਮੋਰਚਾ ਬਣਾਉਣਾ, ਹੋਰ ਇੱਦੂ ਵੱਡਾ ਸਬੂਤ ਮੈਂ ਕੀ ਦੇ ਦੂੰਗਾ? ਤਿੰਨ ਗੱਲਾਂ, ਉਸ ਨੇ ਤਾਂ ਫੁੱਟ ਪਾਈ ਹੈ ਮੋਰਚੇ।
Ruldu ਸਿੰਘ ਮਾਨਸਾ ਦਾ ਖੁੰਡਾ ਜਿਹੜਾ ਦਿੱਲੀ ਦੇ ਵਿੱਚ ਬੜਾ ਮਸ਼ਹੂਰ ਰਿਹਾ, ਤੇ ਹੁਣ ਸਰਹੱਦਾਂ ਦੇ ਉੱਤੇ ਕਿਉਂ ਨਹੀਂ Ruldu ਸਿੰਘ ਮਾਨਸਾ ਜਾ ਰਿਹਾ?
ਨਹੀਂ, ਐਂ ਕਦੇ ਨਹੀਂ ਜਾਈਦਾ ਹੁੰਦਾ। ਮੈਂ ਤੁਹਾਨੂੰ ਪਹਿਲਾਂ ਕਹਤਾ, ਚਾਰ ਮਹੀਨੇ ਅੰਦੋਲਨ 'ਚ ਸੱਠ ਇੱਥੇ ਮੀਟਿੰਗਾਂ ਹੋਈਆਂ ਜੇ ਦੁਬਾਰੇ ਇਕੱਠੇ ਹੁੰਦੇ, ਖੁੰਡਾ ਖੜਕਦਾ ਹੀ ਰਹਿੰਦਾ। ਇੱਥੇ ਅਸੀਂ ਪੰਜਾਬ 'ਚ ਪੰਜ ਪ੍ਰੋਗਰਾਮ ਕਰਤੇ ਸੀ, ਕਿਹੜਾ ਕਿ ਵਿਹਲੇ ਬੈਠੇ ਆਂਗੇ। ਮੇਰਾ ਕਹਿੰਦਾ ਦੋ ਬੰਦਿਆਂ ਨੇ ਜਾ ਕੇ ਅੰਦੋਲਨ ਚਲਾਤਾ, ਮੋਰਚੇ ਦਾ ਅੰਦੋਲਨ ਥੋੜ੍ਹੀ ਹੈ। ਪੰਧੇਰ ਡੱਲੇਵਾਲ, ਪੰਧੇਰ ਡੱਲੇਵਾਲ, ਦੋ ਦੋ ਬੰਦੇ ਨੇ, ਦੋ ਬੰਦੇ ਜਿੱਤ ਜਾਣਗੇ। ਉਦੋਂ ਸਾਰੇ ਲੋਕ ਦੀ ਨਾਲ, ਭਾਰਤ ਦੇ ਲੋਕ ਸਾਰੇ ਨਾਲ ਸੀਗੇ, ਕੋਈ ਵੀ ਕਿੱਤੇ ਵਾਲਾ ਲੋਕ ਸਾਰੇ ਕਿੱਤੇ ਨਾਲ ਸੀ। ਹੁਣ ਇਕੱਲੇ ਵਰਕਰ ਨੇ ਉੱਥੇ, ਠੀਕ ਆ, ਵਰਕਰ ਤਾਂ ਸਾਡੇ ਜਾਏ ਬਿਨਾਂ ਸਰਦਾ ਨਹੀਂ, ਚਾਹੇ ਜਾਨ ਵੀ ਦੇਣੀ ਪਈ, ਵਰਕਰ ਤਾਂ ਜਾਂਦੇ ਹੁੰਦੇ ਨੇ। ਇੱਕ ਤਰ੍ਹਾਂ ਦਾ ਅੰਦੋਲਨ ਫਸ ਗਿਆ।
ਚਰਚਾਵਾਂ ਚੱਲ ਰਹੀਆਂ ਵੀ ਸ- ਅੰਦੋਲਨ ਲੜ ਰਹੇ ਕਿਸਾਨ ਜਥੇਬੰਦੀਆਂ ਆਗੂਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਨਾਲ ਫਿਰ ਤੋਂ ਜਿਹੜਾ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀ ਗੱਲ ਵਾਕਈ ਸੱਚ ਆ ਜਾਂ ਕੀ ਗੱਲਬਾਤ ਹੋਈ ਆ?
ਨਹੀਂ, ਉਹਨਾਂ ਨੇ ਇੱਕ ਚਿੱਠੀ ਕੱਢੀ ਹੈ ਪੰਧੇਰ ਨੇ, ਅਤੇ ਮੈਂ ਉਹ 'ਚ ਕਿਹਾ ਸੀ ਵੀ ਨਾਲ ਡੱਲੇਵਾਲ ਦੇ ਸਾਈਨ ਹੈਗੇ ਨੇ, ਨਹੀਂ ਕਹਿੰਦੇ ਵੀ ਇਕੱਲੇ ਪੰਧੇਰ ਦੇ ਨੇ। ਉਹ ਅਸੀਂ ਮੋਰਚੇ 'ਚ ਵਿਚਾਰਾਂਗੇ, ਜਾਣਾ ਹੈ ਨਾ ਜਾਣਾ, ਮੋਰਚਾ ਕੀ ਫੈਸਲਾ ਲੱਗਦਾ, ਕੀ ਅਸੀਂ ਦੋਨੇ ਲੀਡਰਾਂ ਦੇ ਸਾਈਨ ਮੰਗਦੇ ਹਾਂ, ਕਿਵੇਂ ਮੰਗਦੇ ਹਾਂ। ਹੁਣ ਇੱਕ ਲੀਡਰ ਸਾਨੂੰ ਸਾਈਨ ਕਰਕੇ ਸੱਦ ਲਏ, ਦੂਜਾ ਕਹੇ ਵੀ ਕਿਉਂ ਆਏ ਹੋ। ਜੇ ਹੁਣ ਇਕੱਲੇ ਅਸੀਂ ਪੰਧੇਰ ਕੰਨੀ ਬੈਠੇ ਰਹਾਂਗੇ ਡੱਲੇਵਾਲ ਦੇ ਮੋਰਚੇ ਜਾਂ ਫਿਰ ਲੋਕਾਂ ਨੇ ਫਿਰ ਉਹੀ ਗਾਲਾਂ ਕੱਢਣੀਆਂ ਵੀ ਤੁਸੀਂ ਉੱਧਰ ਕਿਉਂ ਨਹੀਂ ਜਾਂਦੇ। ਵੀ ਉਹ ਜੇ ਇਕੱਠੇ ਦੋਨਾਂ ਲੜਦੇ ਨੇ ਤਾਂ ਦੋਨਾਂ ਨੂੰ ਸਾਈਨ ਕਰਕੇ ਸਾਡੇ ਕੋਲ ਚਿੱਠੀ ਭੇਜਣੀ ਚਾਹੀਦੀ ਹੈ, ਫਿਰ ਉਹਦੇ ਬਾਰੇ ਵਿਚਾਰਾਂਗੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕੁਝ ਦਿਨਾਂ ਬਾਅਦ ਪ੍ਰੋਗਰਾਮ ਵੀ ਉਲੀਕੇ ਗਏ ਨੇ, ਕੀ ਉਹ ਇਸ ਅੰਦੋਲਨ ਦੀ ਹਮਾਇਤ ਦੇ ਵਿੱਚ ਉਲੀਕੇ ਗਏ ਨੇ?
ਨਹੀਂ, ਮੈਂ ਉਹ ਤਾਂ ਪਹਿਲਾਂ ਵੀ ਮਾੜਾ ਮੋਟਾ ਤਾਂ ਕਰਦੇ ਹੀ ਰਹਿੰਦੇ ਹਾਂ, ਉਹਨਾਂ ਦੀ ਹਮਾਇਤ 'ਚ ਵੀ ਕਰਦੇ ਰਹਿੰਦੇ ਹਾਂ, ਆਪਦਾ ਅੱਡ ਵੀ ਕਰਦੇ ਰਹਿੰਦੇ ਹਾਂ। ਸਾਡੀ ਚੌਵੀ ਤਰੀਕ ਦੀ ਮੀਟਿੰਗ ਆ, ਅਸੀਂ ਅਗਲਾ ਪ੍ਰੋਗਰਾਮ ਲਿਖਣਾ ਹੈਗਾ।
ਆਗੂਆਂ ਦੇ ਵੀ ਬਿਆਨ ਆਏ ਨੇ ਵੀ ਜੇਕਰ ਜਗਜੀਤ ਸਿੰਘ ਡੱਲੇਵਾਲ ਸਰਹੱਦ ਦੇ ਉੱਤੇ ਮੌਤ ਹੋ ਜਾਂਦੀ ਹੈ ਮਰਨ ਵਰਤ ਦੇ ਦੌਰਾਨ, ਕਿ ਦੂਸਰੀ ਜਥੇਬੰਦੀਆਂ ਨੂੰ ਪਿੰਡਾਂ ਦੇ ਵਿੱਚ ਦਾਖਲ ਨਹੀਂ ਹੋਣ ਦਿੱਤੇ ਜਾਣਗੇ।
ਇਹ ਸ਼ਰਾਰਤੀ ਅਨਸਰ ਕਹਿੰਦੇ ਕੋਈ ਸਾਨੂੰ ਪਿੰਡਾਂ 'ਚੋਂ ਦਾਖਲ ਹੋਣ ਨੂੰ ਹਟਾ ਸਕਦਾ, ਕਿਸੇ ਨੂੰ ਨਹੀਂ ਹਟਾ ਸਕਦਾ। ਜੇ ਦਾਖਲ ਹੋਣ ਨਾ ਦੇਣ ਤਾਂ ਰਾਜਨੀਤਿਕ ਲੱਕੋਂ ਨਾ ਹੋਣ ਦੇਣ ਜਿਹੜੇ ਸਾਡੀਆਂ ਮੰਗਾਂ ਨਹੀਂ ਮੰਨ ਰਹੇ। ਅਸੀਂ ਤਾਂ ਬਰਾਬਰ ਲੜਦੇ ਹਾਂ, ਬਰਾਬਰ ਲੜਨ ਵਾਲੇ ਆਂਗੇ, ਉਲਟਾ ਸਾਨੂੰ ਹਟਾਉਣਗੇ ਪਿੰਡਾਂ, ਕਿਵੇਂ ਹਟਾ ਸਾਨੂੰ, ਕਿਹੜਾ ਹਟਾ ਦੂ ਪਿੰਡਾਂ ਸਾਨੂੰ, ਹਟਾ ਕੇ ਦਿਖਾਵੇ ਫਿਰ ਦੇਖ ਲਾਂਗੇ ਕੀ ਬਣਦੀ ਹੈ।
ਕਿਉਂਕਿ ਉਹ ਉਹ ਕਹਿੰਦੇ ਨੇ ਨਾ ਵੀ ਫੰਡ ਕਰਨ ਦੇ ਲਈ ਆ ਜਾਂਦੇ ਨੇ ਤੇ ਜਿਹੜਾ ਸਰਹੱਦ ਤੇ ਸੰਘਰਸ਼ ਲੜਿਆ ਉਹਦੇ ਸਮਰਥਨ 'ਚ ਨਹੀਂ ਆਉਂਦੇ।
ਇੱਥੇ ਮੀਟਿੰਗਾਂ ਸਾਦੇ ਵਗ ਜਾਂਦੇ, ਜਿਹੜੇ ਸਾਨੂੰ ਕਹਿੰਦੇ ਨੇ ਉਹ ਵਗ ਜਾਣਗਾ, ਜਿਹੜੇ ਸਾਨੂੰ ਕਹਿੰਦੇ ਨੇ ਵੀ ਤੁਸੀਂ ਜਾਓ ਫਿਰ ਉਹ ਵਗ ਜਾ। ਆਮ ਲੋਕ ਆਪੇ ਜਾ ਸਕਦੇ ਨੇ, ਲੀਡਰ ਤਾਂ ਸੋਚ ਕੇ ਜਾਣਗੇ, ਗੱਲਬਾਤ ਕਰਕੇ ਜਾਣ, ਇਕੱਲੇ ਨਹੀਂ ਜਾਂਦੇ। ਕੋਈ ਗੱਲ ਨਹੀਂ, ਸਾਡੀ ਤਾਂ ਜ਼ਿੰਮੇਵਾਰੀ ਆ ਵੀ ਜੇ ਅਸੀਂ ਡੱਲੇਵਾਲ ਨੂੰ ਮਰਨ ਵਰਤੇ ਬਹਾ ਕੇ ਪੁੱਠੇ ਮੁੜੇ ਫਿਰ ਅਸੀਂ ਦੋਸ਼ੀ ਹਾਂ। ਸਾਨੂੰ ਤਾਂ ਪੁੱਛਿਆ ਨਹੀਂ, ਆ ਬੈਠਾ, ਜਿਹੜੀਆਂ ਜਥੇਬੰਦੀਆਂ ਨੇ ਬਹਾਇਆ ਉਹਨੂੰ ਹਟਾਇਆ ਨਹੀਂ, ਉਹ ਦੋਸ਼ੀ ਨੇ।
ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠਾ ਤੇ ਮਰਨ ਦੇ ਤਕਰੀਬਨ ਬਹੁਤ ਡਾਕਟਰੀ ਰਿਪੋਰਟਾਂ ਕਹਿੰਦੀਆਂ ਵੀ ਹਰ ਰੋਜ਼ ਜਿਹੜਾ ਸਰੀਰ ਦੇ ਵਿੱਚ ਕਿਤੇ ਨਾ ਕੋਈ ਕਮੀ ਆ ਰਹੀ ਹੈਗੀ, ਕੇਂਦਰ ਸਰਕਾਰ ਕਿਉਂ ਟਸ ਤੋਂ ਮਸ ਹੋ ਰਹੀ?
ਬਹੁਤ ਵੱਡੇ ਮਸਲੇ ਨੇ ਇਹ। ਜਿਹੜਾ ਕਹਿੰਦੇ ਨੇ ਮੁੱਦਾ ਪਾਤਾ ਡਬਲਯੂ ਟੀ ਏ ਤੋਂ ਬਾਹਰ ਆਓ, ਉਹ ਬਹੁਤ ਵੱਡਾ ਮੁੱਦਾ ਹੈ। ਉਹ ਪੂੰਜੀਵਾਦ ਸਾਮਰਾਜ ਦੀ ਇੱਕ ਤੈਅ ਹੈਗੀ ਵੀ ਉਹ ਚੋਂ ਨਹੀਂ ਬਾਹਰ ਆਉਣ ਦੇਣਾ ਕਿਸੇ ਸਰਕਾਰ ਨੂੰ। ਜਿਹੜੀ ਸਰਕਾਰ ਤੋਂ ਬਾਹਰ ਜਾਊ ਤਾਂ ਰਾਜ ਨਹੀਂ ਕਰ ਸਕਦੀ, ਉਹ ਸਰਕਾਰ ਟੁੱਟੂਗੀ।
ਇੱਥੇ ਇੱਕ ਇਹ ਵੀ ਸਵਾਲ ਬਣ ਜਾਂਦਾ ਵੀ ਜਥੇਬੰਦੀਆਂ ਦੁਫਾੜ ਹੋ ਗਈਆਂ ਪੰਜਾਬ ਦੇ ਵਿੱਚ, ਜਿਹੜਾ ਅੰਦੋਲਨ ਕਿਤੇ ਨਾ ਕਿਤੇ ਜਿਹੜਾ ਖੇਰੂ ਹੋ ਗਿਆ ਲੱਗਦਾ।
ਉਹ ਤਾਂ ਇਹ ਤਾਂ ਇਹ ਕਹਿਣ ਦੀ ਗੱਲ ਹੋ ਤਾਂ ਹੋ ਗਿਆ, ਉਹਨੇ ਅੱਡ ਮੰਨ ਲਿਆ ਗੈਰ ਰਾਜਨੀਤਿਕ, ਕੁਝ ਜਥੇਬੰਦੀਆਂ ਉੱਧਰ ਨਹੀਂ ਆ, ਕੁਛ ਅਸੀਂ ਪੰਜਾਬ 'ਚ ਬੈਠੇ ਆਂਗੇ, ਕੁਝ ਯੂਪੀ 'ਚ ਬੈਠੇ ਨੇ। ਪਰ ਵੱਡੇ ਮੋਰਚੇ 'ਚ ਜੇ ਕਹੀ ਅਸੀਂ ਸਾਡੀਆਂ ਜਥੇਬੰਦੀਆਂ ਹੈਗੀਆਂ, ਅਸੀਂ ਵੀ ਆਪਦਾ ਲੜਾਂਗੇ, ਸਾਰਾ ਕੁਝ ਕਰਨਾ। ਇਹ ਤਾਂ ਫੁੱਟ ਤਾਂ ਪਈ ਗਈ, ਮੈਂ ਕਿਹਾ ਵੀ ਫੁੱਟ ਪਈ ਨਹੀਂ, ਫੁੱਟ ਤਾਂ ਡੱਲਿਆਂ ਨੇ ਪਾਤੀ। ਜਦੋਂ ਦਰਬਾਰ ਸਾਹਿਬ ਹੀ ਇਕੱਲਾ ਵਗ ਗਿਆ, ਉਹ ਸਾਡੇ ਨਾਲ ਨਹੀਂ ਗਿਆ, ਉਹਨੇ ਤਾਂ ਉੱਧੀ ਫੁੱਟ ਪਾਤੀ। ਉਹਦਾ ਨਿਸ਼ਾਨਾ ਸੀ ਉਹਦਾ ਇੱਕ ਫੁੱਟ ਪਾਉਣਾ, ਉਹਨੇ ਉੱਥੇ ਬੜੀਆਂ ਕੋਸ਼ਿਸ਼ਾਂ ਕਰੀਆਂ ਤੇ ਵੀ ਜੇ ਮੋਰਚੇ ਫੁੱਟ ਪੈ ਜੇ, ਅਤੇ ਇਸੇ ਕਰਕੇ ਅਸੀਂ ਕਹਿੰਦੇ ਵੀ ਫੁੱਟ ਪਾਉਣ ਦਾ ਜ਼ਿੰਮੇਦਾਰ ਡੱਲੇਵਾਲ, ਅਸੀਂ ਜ਼ਿੰਮੇਦਾਰ ਨਹੀਂ।
ਜੇਕਰ ਫਿਰ ਤੋਂ ਲੜ ਰਹੀਆਂ ਧਿਰਾਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜਾ ਚਿੱਠੀ ਪੱਤਰ ਕੱਢਦੀਆਂ ਨੇ, ਕੀ ਸੰਯੁਕਤ ਕਿਸਾਨ ਮੋਰਚਾ ਫਿਰ ਤੋਂ ਸ਼ਾਮਲ ਹੋਊਗਾ?
ਮੇਰਾ ਖਿਆਲ ਉੱਥੇ ਰਾਏ ਹੋਊਗੀ, ਰਾਏ ਹੋਊਗੀ ਮੇਰੀ ਉੱਥੇ ਰਾਏ ਹੋਊਗੀ ਵੀ ਦੋਨੇ ਲੀਡਰ ਸਾਈਨ ਕਰਨ, ਸਾਨੂੰ ਫੇਰ ਜਾਣਾ ਚਾਹੀਦਾ। ਜੇ ਬਹੁਮਤ ਹੋਊਗੀ ਜਾਣ ਦੀ, ਫਿਰ ਜਾ ਵਗ ਜਾਂਗੇ ਫਿਰ ਵੇਖਾਂ ਜੀ।
ਬਿਲਕੁਲ, ਇਸ ਸਨ ਕਿਸਾਨ ਆਗੂ Ruldu ਸਿੰਘ ਮਾਨਸਾ, ਜਿਨ੍ਹਾਂ ਨੇ ਕਿਹਾ ਵੀ ਦਿੱਲੀ ਦੀਆਂ ਦਿੱਲੀ ਨੂੰ ਜਾਣ ਦੇ ਲਈ ਲੜੇ ਜਾ ਰਹੇ ਸੰਘਰਸ਼ ਦੇ ਵਿੱਚ ਜਿੱਥੇ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਤੇ ਜ਼ਬਰ ਕੀਤਾ ਜਾ ਰਿਹਾ, ਉੱਥੇ ਹੀ ਉਹਨਾਂ ਇਸ ਗੱਲ ਦੀ ਨਿਖੇਧੀ ਕੀਤੀ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਦੀ ਇਜਾਜ਼ਤ ਦਿੱਤੀ ਗਈ ਸੀ ਤੇ ਫਿਰ ਫਿਰ ਤੋਂ ਜਿਹੜਾ ਥੁੱਕ ਕੇ ਚੱਟਿਆ ਗਿਆ। ਉੱਥੇ ਹੀ ਕਿਸਾਨ ਆਗੂ Ruldu ਸਿੰਘ ਮਾਨਸਾ ਨੇ ਕਿਹਾ ਵੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਦਫਾੜ ਪਾਉਣ ਦੇ ਲਈ ਜਗਜੀਤ ਸਿੰਘ ਡੱਲੇਵਾਲ, ਜੇਕਰ ਜਗਜੀਤ ਸਿੰਘ ਡੱਲੇਵਾਲ ਦਫਾੜ ਨਾ ਪਾਉਂਦਾ ਤਾਂ ਅੱਜ ਸੰਘਰਸ਼ ਕਿਤੇ ਦੀ ਕਿਤੇ ਹੋਣਾ ਸੀ। ਦੂਸਰੇ ਪਾਸੇ ਆਗੂਆਂ ਨੇ ਕਿਹਾ ਵੀ ਜੇਕਰ ਲੜ ਰਹੀਆਂ ਧਿਰਾਂ ਸੰਯੁਕਤ ਕਿਸਾਨ ਮੋਰਚੇ ਨੂੰ ਚਿੱਠੀ ਕੱਢਦੀਆਂ ਤੇ ਉਸ ਦੇ ਉੱਤੇ ਮੀਟਿੰਗ ਵਿਚਾਰ ਕੇ ਉਹ ਅਗਲਾ ਪ੍ਰੋਗਰਾਮ ਲਿਖਣਗੇ। DainikSavera ਦੇ ਲਈ ਮਾਨਸਾ ਤੋਂ ਜੀਵਨ ਸਿੰਘ ਕ੍ਰਾਂਤੀ, ਧੰਨਵਾਦ।